ਭਰਾ ਜੀ, ਕੀ ਹਾਲ ਜੇ?
ਵਧੀਆ ਭਾਈ, ਸਤਿ ਸ੍ਰੀ ਅਕਾਲ।
ਰੇੜੀ ਦਾ ਕੀ ਨਾਂ ਜੀ ਆਪਣਾ?
ਰੇੜੀ ਆਪਣੀ ਅਨਮੋਲਦੀਪ ਸਿੰਘ।
ਅਨਮੋਲਦੀਪ ਸਿੰਘ।
ਹਾਂਜੀ।
ਤੇ ਇੰਨੀ ਛੋਟੀ ਉਮਰ ਦੇ ਵਿੱਚ ਇਹ ਅ, ਚੱਕਰਾਂ 'ਚ ਪੈ ਗਏ ਜੇ, ਤੇ ਪੜ੍ਹਨ ਲਿਖਣ ਦੀ ਉਮਰ ਆ।
ਵੈਸੇ ਦਿਲ ਨਹੀਂ ਕੀਤਾ ਪੜਨ ਨੂੰ ਤੇ ਤੇ ਅਸੀਂ ਕਿਹਾ ਸੋਚੀਏ ਕੰਮ ਹੀ ਕਰ ਲਈਏ ਫਿਰ।
ਅੱਛਾ। ਅੱਛਾ।
ਹਾਂਜੀ, ਉਤਰਾ ਆਪਾਂ ਇਲੈਕਟ੍ਰੀਸ਼ੀਅਨ ਦਾ ਵੀ ਕੰਮ ਕਰੀਦਾ ਨਾਲ ਨਾਲ।
ਅੱਛਾ, ਇਲੈਕਟ੍ਰੀਸ਼ੀਅਨ ਦਾ ਵੀ?
ਹਾਂਜੀ।
ਤੁਹਾਡਾ ਭਲਾ ਹੋ ਜੇ, ਮੈਂ ਕਿਹਾ ਵੀ ਆਲ ਰਾਊਂਡਰ ਹੀ ਆ ਕੰਮ ਫਿਰ।
ਹਾਂਜੀ।
ਤੇ ਕੀ ਗੱਲ, ਪੜ੍ਹਾਈ 'ਚ ਕਿਉਂ ਨਹੀਂ ਦਿਲ ਲੱਗਾ?
ਵੈਸੇ ਭਾਈ ਦਿਲ ਨਹੀਂ ਕਰਦਾ ਰਿਹਾ।
ਕੀ ਹੁਣ ਇਹ ਫਾਸਟ ਫੂਡ ਦਾ ਕੰਮ ਕੀਤਾ ਸ਼ੁਰੂ?
ਹਾਂਜੀ।
ਤੇ ਮੇਨ ਇਕੱਲੇ ਹੀ ਹੁੰਦੇ ਜੀ ਇੱਥੇ?
ਹਾਂਜੀ, ਸਵੇਰੇ ਉੱਧਰ ਜਾਈਦਾ, ਰਾਤ ਨੂੰ ਇੱਧਰ ਆਈਦਾ ਸ਼ਾਮਾਂ ਜਿਹਾ ਨੂੰ।
ਸਵੇਰੇ ਆਪਣਾ ਕਿਹੜੇ ਕੰਮ ਤੇ?
ਇਲੈਕਟ੍ਰੀਸ਼ੀਅਨ ਤੇ।
ਸਵੇਰੇ ਇਲੈਕਟ੍ਰੀਸ਼ੀਅਨ ਦੇ ਕੰਮ ਤੇ।
ਹਾਂਜੀ।
ਕਿੰਨੇ ਵਜੇ ਚੱਲ ਜਾਂਦੇ ਜੇ?
ਅਸੀਂ ਅਸੀਂ ਚੱਲ ਜੀਦਾ ਵਾ ਸਾਢੇ ਕੁ ਨੌ ਵਜੇ ਨਾਲ।
ਸਾਢੇ ਨੌ ਵਜੇ ਨਾਲ।
ਹਾਂਜੀ।
ਤੇ ਆਉਣਾ ਕਿੰਨੇ ਵਜੇ?
ਆਉਣਾ ਜੇ ਰੋਟੀ ਖਾਣਾ ਨਾ, ਮਤਲਬ ਕਿ ਉਦੋਂ ਛੁੱਟੀ ਹੋ ਜਾਂਦੀ ਤਿੰਨ ਢਾਈ ਕੁ ਵਜੇ ਨਾਲ।
ਅੱਛਾ, ਢਾਈ ਵਜੇ ਦੁਪਹਿਰੇ।
ਹਾਂਜੀ।
ਤੇ ਇਹ ਮੁੜ ਕੇ ਸਮਾਨ ਕੌਣ ਤਿਆਰ ਕਰਦਾ ਵਾ?
ਇਹ ਮੰਮਾ ਤਿਆਰ ਕਰਦੇ ਸਮਾਨ।
ਅੱਛਾ, ਇਹ ਆਂਟੀ ਹੁਣੀ ਤਿਆਰ ਕਰਦੇ ਨਾ, ਮੰਮੀ ਤੁਹਾਡੇ।
ਹਾਂਜੀ ਹਾਂਜੀ।
ਵਾਹ ਜੀ ਵਾਹ। ਤੇ ਮੇਨ ਇੱਥੇ ਕਿੰਨੇ ਵਜੇ ਆ ਜਾਂਦੇ ਜੇ?
ਇੱਥੇ ਅਸੀਂ ਆਈਦਾ ਪੰਜ ਕੁ ਵਜੇ ਨਾਲ, ਚਾਰ ਵਜੇ ਇੱਥੇ ਲਾਈਦੀ ਆ, ਪੰਜ ਵਜੇ ਲਾਉਂਦੇ ਲਾਉਂਦੇ ਲੱਗ ਜਾਂਦਾ।
ਤੇ ਇਹੋ ਕਿਉਂ ਦਿਲ ਕੀਤਾ ਵੀ ਆਪਣਾ ਫਾਸਟ ਫੂਡ ਦਾ ਕੰਮ ਕੀਤਾ ਜਾਵੇ?
ਵੈਸੇ ਭਾਈ ਘਰੇ ਵਿਹਲੇ ਬੈਠੇ ਰਹਿੰਦੇ ਸੀ ਤੇ ਫਿਰ ਸੋਚਿਆ ਕਿ ਕੰਮ ਹੀ ਕਰ ਲਈਏ ਕੋਈ।
ਓਏ ਹੋਏ ਹੋਏ, ਬਿਜ਼ਨਸ ਮਾਈਂਡ, ਵਾਹ ਜੀ ਵਾਹ। ਤੇ ਕਿਹੜੀ ਕਿਹੜੀ ਆਈਟਮ ਰੱਖੀ ਜੇ ਇੱਥੇ ਤੁਸੀਂ?
ਐਟਮ ਆਪਣੇ ਕੋਲ ਹੈਗੀ ਜੇ ਚਾਂਪ ਵਾਲੇ burger ਜੇ, ਸਿੰਪਲ burger ਜੇ, ਅਹ ਮਲਾਈ ਨਿਊਟਰੀ ਜੇ, ਤੇ ਮਲਾਈ ਚਾਂਪਾਂ ਜੇ, ਤੇ ਚਾਂਪ ਵਾਲੇ burger ਤੇ ਨਿਊਡਲ।
ਅੱਛਾ। ਅੱਛਾ। ਵਾਹ ਜੀ ਵਾਹ। ਤੇ ਸਭ ਤੋਂ ਵੱਧ ਕਿਹੜੀ ਆਈਟਮ ਲੱਗਦੀ ਆਪਣੀ ਰੇਹੜੀ ਤੇ?
ਸਭ ਤੋਂ ਆਪਣਾ ਚਾਂਪ ਵਾਲੇ burger ਲੱਗਦੇ ਜ਼ਿਆਦੇ।
ਚਾਂਪ ਵਾਲੇ burger।
ਹਾਂਜੀ।
ਤੇ ਮੇਨ ਇਹ ਸ਼ਾਮਾਂ ਤੱਕ ਅ, ਇਕੱਲੇ ਹੀ ਹੁੰਦੇ, ਨਾਲ ਫਾਦਰ ਸਾਹਿਬ ਨਹੀਂ ਆਉਂਦੇ?
ਹਾਂਜੀ, ਆਉਂਦੇ ਆ ਵੀ, ਉਹ ਕੰਮ ਤੇ ਜਾਂਦੇ, ਪਰ ਅੱਜ ਉਹਨਾਂ ਨੇ ਛੁੱਟੀ ਕੀਤੀ ਸੀ।
ਅੱਛਾ।
ਹਾਂਜੀ।
ਉਹ ਕੀ ਕੰਮ ਕਰਦੇ ਆ?
ਉਹ ਕੱਪੜੇ ਦਾ ਕੰਮ ਕਰਦੇ ਸ਼ਾਸਤਰੀ ਮਾਰਕੀਟ ਤੋਂ।
ਕੱਪੜੇ ਦਾ। ਮੇਨ ਦੁਕਾਨ ਤੇ ਲੱਗੇ ਕਿਤੇ ਕਿ ਆਪਣੀ ਦੁਕਾਨ?
ਨਹੀਂ ਨਹੀਂ, ਦੁਕਾਨ ਤੇ ਲੱਗੇ।
ਅੱਛਾ, ਠੀਕ ਹੈ ਜੀ।
ਹਾਂਜੀ।
ਤੇ ਅੱਜ ਆਪਾਂ ਨੂੰ ਕੀ ਕੀ ਛਕਾਓਗੇ ਹੁਣ?
ਜੋ ਕੋ ਬਰ- ਚਾਂਪ ਵਾਲੇ burger ਛਕਾ ਦਿੰਦੇ ਤੁਹਾਨੂੰ।
ਚਾਂਪ ਵਾਲਾ burger ਕਰੋ ਤਿਆਰ ਜੀ ਫਿਰ, ਅੱਜ ਚਾਂਪ ਵਾਲਾ burger ਹੀ ਖਾਣੇ ਆ ਜੀ।
ਹਾਂਜੀ।
ਤੇ ਇਹ ਇਹ ਚਟਨੀ ਕੌਣ ਤਿਆਰ ਕਰਦਾ ਵਾ?
ਇਹ ਚਟਨੀ ਰੈਡੀਮੇਡ ਹੁੰਦੀ ਹੈ ਜਿਹੜੀ, ਉਹ ਤਿਆਰ ਕਰਨੇ ਨਾ, ਉਹ ਘਰੇ ਆ ਹਜੇ ਲਿਆਉਣ ਵਾਲੀ ਹੈ।
ਅੱਛਾ ਅੱਛਾ, ਵਾਹ ਜੀ ਵਾਹ।
ਹਾਂਜੀ, ਉਹ ਤਿਆਰ ਕਰਨੇ ਭੇਜੀ ਹੈ।
ਇਹ ਚਿੱਲੀ ਆ ਗਈ ਆ।
ਹਾਂਜੀ।
ਠੀਕ ਆ ਜੀ, ਤਿਆਰ ਕਰਨਾ।
ਵਾਲੇ burger ਲੱਗਣ ਦੇ।
ਵਾਹ ਜੀ ਵਾਹ। ਇਹ ਕਿਹੜੀ ਸੌਸ ਪਾਤੀ ਹੁਣ?
ਇਹ ਟੋਮੈਟੋ ਥੱਲੇ ਚਿਲੀ, ਉੱਤੇ ਟੋਮੈਟੋ।
ਅੱਛਾ, ਵਾਹ ਬਈ ਵਾਹ।
ਹਾਂਜੀ।
ਲੈ ਵੀ ਮੁੰਡਾ ਧੰਨ ਧੰਨ ਕਰਾਈ ਜਾਣ ਡਿਆ ਜੀ ਅੰਮ੍ਰਿਤਸਰ ਦੇ ਵਿੱਚ।
ਨਹੀਂ ਤਾਂ
ਤੇ ਲੋਕੇਸ਼ਨ ਕਿਹੜੀ ਪੈ ਜਾਂਦੀ ਆ?
ਲੋਕੇਸ਼ਨ ਆਪਣੀ ਆ ਯੂਨੀਵਰਸਿਟੀ ਥੋੜੇ ਅੱਗੇ ਆ ਗਏ।
ਅੱਛਾ, ਵਾਹ ਜੀ ਵਾਹ। ਸਪੀਡ ਚੈੱਕ ਕਰੋ ਬਈ ਮੁੰਡੇ ਦੀ ਸਪੀਡ ਚੈੱਕ ਕਰੋ। ਤੇ ਵੀਡੀਓ ਫਾਸਟ ਨਹੀਂ ਜੇ ਅਸੀਂ ਕੀਤੀ। ਇਹ ਨਾਲ ਪਾਤੀ ਜੇ ਗੋਭੀ ਇਹ ਤੇ।
ਹਾਂਜੀ।
ਓਏ ਉਹ ਤਰੀਕਾ ਕੋ ਗੋਭੀ ਪਾਉਣ ਦਾ। ਇਹ ਆ ਗਈ ਜੇ ਇਹਦੇ ਉੱਪਰ ਚਾਂਪ।
ਚਾਂਪ। ਹੁਣ ਆਪਾਂ ਟਰਾਈ ਕਰਾਂਗੇ ਨਿਊਟਰੀ।
ਅੱਛਾ, ਇਹ ਨਿਊਟਰੀ ਵਿੱਚ ਆਉਣੀ ਨਾਲ?
ਨਿਊਟਰੀ ਪੈ ਹਾਂਜੀ, ਉਹ ਵੀ।
ਤੇ ਮੈਰੀਨੇਟ ਕਰਕੇ ਰੱਖੀ ਪਹਿਲਾਂ ਹੀ?
ਹਾਂਜੀ।
ਇਹ ਚ ਕਿਹੜੇ ਕਿਹੜੇ ਮਸਾਲੇ ਪਾਤੇ ਜੇ?
ਇਹ 'ਚ ਜਿਹਦਾ ਚਾਂਪਾ ਦਾ ਮਸਾਲਾ ਹੁੰਦਾ, ਉਸ ਤਰ੍ਹਾਂ ਹੀ ਇਹਨੂੰ ਲਾਈਦਾ ਚਾਂਪਾ ਦਾ ਮਸਾਲਾ ਹੀ।
ਠੀਕ ਆ। ਤੇ ਇਹ ਤੇਲ ਕਿਹੜਾ ਯੂਜ਼ ਕਰਦੇ ਜੇ?
ਇਹ ਆਪਾਂ ਰੁਚੀ ਗੋਲਡ।
ਰੁਚੀ ਗੋਲਡ ਦਾ।
ਹਾਂਜੀ।
ਠੀਕ ਆ ਜੀ। ਲਓ ਜੀ, ਇਹ ਆ ਗਈ ਜੇ ਉੱਪਰ ਨਿਊਟਰੀ। ਅੱਛਾ, ਇਹ ਵੀ ਉੱਪਰ ਪੈਣੀ ਇਹਦੇ।
ਇਹ ਉੱਪਰ ਪੈਣੀ ਹੈ।
ਠੀਕ ਆ ਜੀ। ਵਾਹ ਜੀ ਵਾਹ, ਮੁੰਡਾ ਪੂਰੀ ਆਪਣੇ ਪਰਿਵਾਰ ਦੀ ਨਾਲ ਮਦਦ ਕਰਾਉਣ ਡਿਆ ਬਈ। ਤੇ ਵੱਧ ਤੋਂ ਵੱਧ ਅੰਮ੍ਰਿਤਸਰ ਵਾਲਿਓ ਵੀਰ ਕੋਲ ਪਹੁੰਚੋ।
ਇਹ ਯੂਨੀਵਰਸਿਟੀ ਤੋਂ ਆਪਣਾ ਛੇਹਰਟਾ ਰੋਡ ਤੇ ਇੱਕ ਕਿਲੋਮੀਟਰ ਆ ਯੂਨੀਵਰਸਿਟੀ ਤੋਂ ਅੱਗੇ ਇਹਨਾਂ ਦੀ ਕਾਰਟ ਹੁੰਦੀ ਹੈ ਇੱਧਰ। ਇਹ ਸਬਜ਼ੀ ਦੀਆਂ ਰੇਹੜੀਆਂ ਜਿਹੜੀਆਂ ਲੱਗੀਆਂ ਉਹਦੇ ਲਾਗੇ।
ਆਪਣੀ ਪੈ ਗਈ ਨਿਊਟਰੀ।
ਇਹ ਕੀ ਆ ਗਿਆ ਜੇ?
ਇਹ ਨਿਊਟਰੀ ਹੈਗੀ ਜੀ, ਇਹ ਵਾਈਟ ਸੌਸ ਆ ਗਈ ਹੁਣ।
ਓਏ ਹੋਏ ਹੋਏ, ਲਓ ਜੀ, ਇਹ ਆ ਗਏ ਜੀ ਉੱਪਰ ਨਿਊਡਲ।
ਇਹ ਹੁਣ ਆਏ ਆਪਣੇ ਨਿਊਡਲ। ਨਿਊਡਲ।
ਲੈ ਮੁੰਡੇ ਨੇ ਧੰਨ ਧੰਨ ਕਰਾਤੀ ਜੇ। ਵਾਹ ਜੀ ਵਾਹ,
ਇਹ ਆਪਣੀ ਨਿਊਟਰੀ ਹੋ ਗਿਆ ਬੰਦ burger।
ਓਏ ਹੋਏ, ਇਹ ਤਾਂ ਬਿਲਡਿੰਗ ਖੜੀ ਕਰਤੀ ਆ ਭਾਈ ਤੂੰ।
ਹਾਂਜੀ ਹਾਂਜੀ।
burger ਕਾਹਦਾ ਹੈ? ਵਾਹ ਬਈ ਵਾਹ, ਚੈੱਕ ਕਰੋ ਇੱਧਰ ਕੀ ਕੋ ਪਾਤਾ ਜੇ ਮੁੰਡੇ ਨੇ। ਵਾਹ ਬਈ ਵਾਹ। ਤੇ ਇਹਦਾ ਪ੍ਰਾਈਸ ਕੀ ਰੱਖਿਆ ਜੇ?
ਇਹ ਤੀਹ ਰੁਪਏ ਭਾਈ।
ਤੇ ਇਹ ਖਾਣ ਲਈ ਕਿੱਥੇ ਆਉਣਾ ਪਏਗਾ, ਆਪਣਾ ਲੋਕੇਸ਼ਨ ਦੱਸ ਦਿਓ ਜੀ।
ਆ ਯੂਨੀਵਰਸਿਟੀ ਤੋਂ ਬਸ ਥੋੜਾ ਜਿਹਾ ਅੱਗੇ ਗੋਲ ਲਾਗੇ।
ਤੇ ਟਾਈਮਿੰਗ ਕਿੰਨੀ ਜੇ ਆਪਣੀ, ਕਿੰਨੇ ਤੋਂ ਕਿੰਨੇ ਵਜੇ ਤੱਕ ਹੁੰਦੇ ਜੇ?
ਟਾਈਮਿੰਗ ਆਪਣੀ ਚਾਰ ਵਜੇ ਤੋਂ ਇੱਥੇ ਆ ਜਾਈਦਾ ਵਾ ਤੇ ਪੰਜ ਵਜੇ ਰੇਹੜੀ ਲਾਉਂਦੇ ਲਾਉਂਦੇ ਲੱਗ ਜਾਂਦੇ ਜੀ।
ਠੀਕ ਆ ਜੀ, ਠੀਕ ਆ।
ਹਾਂਜੀ ਜੀ।
ਤੇ ਇਹਦਾ ਇੱਕ ਵਾਰੀ ਪ੍ਰਾਈਸ ਦੱਸ ਦਿਓ ਜੀ, ਕਿੰਨਾ ਪ੍ਰਾਈਸ ਜੇ?
ਇਹ ਤੀਹ ਰੁਪਏ ਦਾ ਹੈ।
ਠੀਕ ਆ ਜੀ।
ਸਿੰਪਲ ਵੀਹ ਰੁਪਏ ਦਾ।
ਅੰਮ੍ਰਿਤਸਰ ਵਾਲਿਓ ਤੇ ਵੱਧ ਤੋਂ ਵੱਧ ਵੀਰ ਦੀ ਕਰੋ ਜੀ ਸਪੋਰਟ ਤੇ ਵੱਧ ਤੋਂ ਵੱਧ ਇਹਨਾਂ ਕੋਲ ਪਹੁੰਚੋ। ਕਾਫੀ ਆਈਟਮਾਂ ਵੀਰ ਤਿਆਰ ਕਰਦਾ ਵਾ ਤੇ ਜਰੂਰ ਇੱਥੇ ਆ ਕੇ ਇੱਕ ਵਾਰੀ ਤੁਸੀਂ ਟੇਸਟ ਚੈੱਕ ਕਰਕੇ ਆਓ, ਬਹੁਤ ਵਧੀਆ ਟੇਸਟ ਵਾ ਤੇ ਸਾਰੀ ਚੀਜ਼ ਫਰੈਸ਼ ਤਿਆਰ ਕਰਦੇ ਆ ਤੇ ਜਰੂਰ ਇੱਥੇ ਪਹੁੰਚੋ ਜੀ। ਵੇਖੋ ਛੋਟਾ ਜਿਹਾ ਵੀਰ ਆਪਣਾ ਤੇ ਪਰਿਵਾਰ ਆਪਣੇ ਦੀ ਹੈਲਪ ਕਰਾ ਰਿਹਾ ਤੇ ਵੱਧ ਤੋਂ ਵੱਧ ਇੱਥੇ ਪਹੁੰਚੋ। ਬਾਕੀ ਵੀਡੀਓ ਵੇਖ ਕੇ ਦੱਸਿਓ ਕਿਵੇਂ ਦੀ ਲੱਗੀ ਆ, ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਬਾਕੀ ਠੀਕ ਆ ਜੀ, ਮਿਲਦੇ ਹਾਂ ਜਲਦੀ ਨਵੀਂ ਹੋਰ ਕਿਸੇ ਵੀਡੀਓ ਵਿੱਚ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।